ਰੰਗਲਾ Punjab ਜੇ ਬਣਾਉਣਾ, ਉਹਦੇ ਵਾਸਤੇ ਸਿਹਤਮੰਦ Punjab ਪਹਿਲਾਂ ਚਾਹੀਦਾ। ਛਿਆਨਵੇਂ ਤੋਂ ਸਤਾਨਵੇਂ ਪਰਸੈਂਟ ਲੋਕ ਜਿਹੜੇ ਨੇ ਉਹ ਮੁਹੱਲਾ ਕਲੀਨਿਕਾਂ ਚੋਂ ਠੀਕ ਹੋ ਕੇ ਘਰੇ ਵਾਪਸ ਚਲੇ ਜਾਂਦੇ ਨੇ। ਸਰਕਾਰੀ ਹਸਪਤਾਲਾਂ ਤੇ ਬਰਡਨ ਬਹੁਤ ਘਟ ਗਿਆ।
ਮੁਹੱਲਾ ਕਲੀਨਿਕ ਜਿਹੜਾ ਬਣਿਆ ਹੋਇਆ, ਉਹਦੀ ਬਿਲਡਿੰਗ ਬਹੁਤ ਅੱਛੀ ਬਣੀ ਹੋਈ ਹੈ। ਉੱਥੇ ਸਭ ਤਰ੍ਹਾਂ ਦੀਆਂ ਫੈਸਿਲਿਟੀਆਂ ਦਿੱਤੀਆਂ ਹੋਈਆਂ ਸਰਕਾਰ ਵੱਲੋਂ।
ਦੋ ਹਫ਼ਤੇ ਤੋਂ ਖੰਘ ਨੇ ਬਹੁਤ ਪਰੇਸ਼ਾਨ ਕਰਿਆ ਤੇ ਜੀ ਮੈਂ ਪਹਿਲਾਂ ਬਾਹਰ ਪ੍ਰਾਈਵੇਟ ਦਵਾਈ ਲੈਂਦਾ ਰਿਹਾ, ਫਿਰ ਇੱਥੇ ਆ ਕੇ ਲਿੱਤੀ ਜੀ, ਟੈਸਟ ਫ੍ਰੀ ਹੋਇਆ, ਇੱਥੋਂ ਮੈਂ ਠੀਕ ਹੋ ਗਿਆ, ਹੁਣ ਮੈਂ ਠੀਕ ਹਾਂ ਬਿਲਕੁਲ।
ਸ਼ਾਨਦਾਰ ਮੁਹੱਲਾ ਕਲੀਨਿਕ ਹੈ, ਸਫਾਈ ਹੈ ਔਰ ਡਾਕਟਰ ਉਹਨਾਂ ਦੀ ਜਿਹੜੀ ਦਵਾਈ ਲਿਖਣੀ ਹੈ ਉਹ ਕੰਪਿਊਟਰ 'ਚ ਐਡ ਕਰ ਦਿੰਦੇ ਨੇ। ਜਿੱਥੇ ਦਵਾਈ ਲੈਣੀ ਹੈ ਉੱਥੇ ਤੱਕ ਕੰਪਿਊਟਰ ਪਹੁੰਚ ਜਾਂਦੀ ਹੈ, ਟੋਟਲ ਪੇਪਰਲੈਸ ਹੈ।
ਮਾਨ ਸਾਹਿਬ ਨੇ ਬਹੁਤ ਵਧੀਆ ਉਪਰਾਲਾ ਕੀਤਾ।
ਵਧੀਆ ਕੰਮ ਕਰਿਆ ਸਰਕਾਰ ਨੇ, ਗਰੀਬਾਂ ਦਾ ਭਲਾ ਕਰਤਾ।
ਪੰਜਾਬੀ 'ਚ ਕਿਹਾ ਜਾਂਦਾ ਹੈ, ਬਾਕੀ ਦੇ ਕੰਮ ਬਾਅਦ 'ਚ, ਪਹਿਲਾਂ ਸਿਹਤ ਜ਼ਰੂਰੀ ਹੈ। ਸੋ ਅਸੀਂ ਜਦੋਂ ਸਹੁੰ ਚੁੱਕੀ ਤਾਂ ਪਹਿਲੇ ਹੀ ਸਾਡਾ ਵਿਜ਼ਨ ਇਹ ਸੀਗਾ ਕਿ Punjab ਦੇ ਵਿੱਚ ਹੈਲਥ ਟੌਪ ਕਲਾਸ ਦਾ ਇਲਾਜ ਹੋਵੇ। ਸੋ ਇੱਕ ਮੈਡੀਕਲ ਹੱਬ ਦੇ ਰੂਪ ਦੇ ਵਿੱਚ ਅਸੀਂ ਸੋਚਿਆ, ਔਰ ਮੈਂ ਕੋਈ ਅਹਿਸਾਨ ਨਹੀਂ ਕਰ ਰਿਹਾ ਤੁਹਾਡੇ ਤੇ, ਮੇਰਾ ਫਰਜ਼ ਹੈ ਜੀ ਇਹ।
ਤੇ ਸਭ ਤੋਂ ਬੈਸਟ ਚੀਜ਼ ਹੈਗੀ ਹੈ ਕਿ ਰੇਟ ਬੜੇ ਵਾਜਿਬ ਨੇ। ਇੰਨੇ ਰੇਟ ਦੇ ਵਿੱਚ ਇੰਨੇ ਫੀਚਰਸ, ਮੈਨੂੰ ਲੱਗਦਾ ਹੈ ਕਿ ਤੁਸੀਂ ਵੀ ਗੱਡੀ ਦੇਖੀ ਹੈ, ਚੌਦਾਂ ਲੱਖ ਇਹਨਾਂ ਨੇ ਟੌਪ ਮਾਡਲ ਨੂੰ ਦੱਸਿਆ ਹੈ।
ਆਪਾਂ ਚੱਲ ਕੇ ਥੋੜੀ ਗੱਡੀ ਵੇਖ ਲੈਂਦੇ।
ਤੇ ਅਗਰ ਕੋਈ ਗੱਡੀਆਂ ਗੱਡੀਆਂ ਨੂੰ ਤਿਆਰ ਕਰਦਾ ਹੈ, Car ਲਵਰ ਹੈ, ਤਾਂ ਇਹਦੇ ਵੀਹ ਲੱਖ ਤੋਂ ਥੱਲੇ Car ਨਹੀਂ ਹੋਣੀ ਚਾਹੀਦੀ।
ਬਿਲਕੁਲ ਦੇਖੋ, ਇੱਕ ਆਟੋਮੈਟਿਕ ਗੱਡੀ, ਮੈਂ ਕੋਈ ਕੈਮਰਾਮੈਨ ਤੋਂ ਹੀ ਕਹਾਂ ਗੱਡੀ ਦੇ ਨਾਲ ਗੱਡੀ ਦਾ ਇੰਜਨ ਖੋਲਿਆ ਹੋਇਆ ਵਾ, ਮੋਮੈਂਟ ਚੁੱਕਿਆ ਆ, ਇਹ ਇੰਜਨ ਹੈਗਾ ਇਹਦਾ। ਕਿੰਨੇ ਸੀਸੀ ਹੈ?
Car ਦੇ ਐਕਸਪਰਟ ਦੱਸ ਸਕਦੇ ਕਿੰਨੇ ਕਿੰਨੇ ਇਹਦੇ ਬਾਰੇ ਨਹੀਂ ਪਤਾ।
ਅੱਛਾ, ਤੁਸੀਂ ਵੀ ਮੈਂ ਗੱਡੀ ਦੇ ਅੰਦਰ ਝਾਤ ਮਰਵਾਉਣ ਦੀ ਕੋਸ਼ਿਸ਼ ਕਰਦਾ ਇੱਕ ਆਪਣੇ ਕੈਮਰਾਮੈਨ ਕੋਲ ਥੋੜਾ ਜਿਹਾ ਅੰਦਰ ਅ, ਦਿਖਾਉਣ ਕਿ ਜਿਹੜੀਆਂ ਅੱਜ ਕੱਲ੍ਹ ਗੱਡੀਆਂ ਸੜਕ ਤੇ ਦੌੜਦੀਆਂ ਹੈਗੀਆਂ ਨੇ, ਉਹਨਾਂ ਦੇ ਫੀਚਰ ਦੇ ਵਿੱਚ, ਇਹਨਾਂ ਦੇ ਫੀਚਰ ਦੇ ਵਿੱਚ ਕੀ ਕੀ ਫਰਕ ਹੈਗੇ ਨੇ।
ਮੈਂ
ਮੈਂ ਅ, ਕਿਆ ਨਾਮ ਹੈ ਤੁਹਾਡਾ? ਜੀ, ਤੁਸੀਂ
ਆ ਸ਼ੀਸ਼ਾ ਡਾਊਨ ਕਰਾਈਏ ਇੱਧਰਲਾ।
ਸਮਝਾਉਣਾ ਚਾਹੋ ਕਿ Car ਦੇ ਵਿੱਚ ਕੀ ਕੀ ਫੰਕਸ਼ਨ ਹੈਗੇ ਨੇ, ਅਹ, ਕਿੰਨੇ ਕੁ ਅਹ, ਪੈਸੇ ਦੀ ਰੇਂਜ ਵਿੱਚ ਹੈਗੀ ਹੈ, ਕਿੰਨੇ ਸੀਸੀ ਇੰਜਨ ਹੈਗਾ, ਹੋਰ ਕੀ ਕੀ ਫੈਸਿਲਿਟੀਆਂ ਹੈਗੀਆਂ ਨੇ?
ਠੀਕ sir. Sir, first of all ਤਾਂ ਮੈਂ ਦੱਸਾਂਗਾ, ਜਿਹੜੀ ਬਸਾਲਟ ਹੈ, ਇੰਡੀਆ's ਫਸਟ ਕੂਪੇ ਐਸਯੂਵੀ ਹੈ। ਇਸ ਸੈਗਮੈਂਟ ਦੇ ਵਿੱਚ ਹਾਲੇ ਤੱਕ ਮਾਰਕੀਟ 'ਚ ਕੋਈ ਇਦਾਂ ਦੀ ਐਸਯੂਵੀ ਕੂਪੇ ਨਹੀਂ ਆਈ ਹੈ ਜਿਹਦੇ ਵਿੱਚ ਇੰਨਾ ਅਲਟੀਮੇਟ ਕੰਫਰਟ ਹੋਵੇ, ਇੰਨਾ ਅਲਟੀਮੇਟ ਸਸਪੈਂਸ਼ਨ ਹੋਵੇ।
ਔਨ ਕਰੀਏ।
Citroen ਬੇਸਿਕਲੀ ਜਾਣੀ ਜਾਂਦੀ ਸੀ ਆਪਣੇ ਕੰਫਰਟ ਕਰਕੇ।
ਗੱਡੀ ਨੂੰ ਔਨ ਕਰਕੇ ਵੀ ਦਿਖਾ ਦਿਓ।
ਲਓ ਸਰ। ਬੇਸਿਕਲੀ ਇਹ ਦਸ ਪੁਆਇੰਟ ਦੋ ਪੰਜ ਇੰਚ ਦੀ ਸਕਰੀਨ ਹੈ ਵਿਦ ਐਪਲ ਕਾਰਪਲੇ, ਐਂਡਰੋਇਡ ਆਟੋ ਦੇ ਵਿੱਚ ਤੁਹਾਡਾ ਵਾਇਰਲੈਸ ਵਰਕ ਕਰੇਗਾ ਵਿਦਆਊਟ ਵਾਇਰ।
ਤੇ ਜਿਹੜੀ ਸਕਰੀਨ ਲੱਗੀ ਹੈ, ਕਿੰਨੇ ਇੰਚਸ ਦੀ? ਓਕੇ, ਹਾਂ
ਮੋਸਟਲੀ ਕਾਰ 'ਚ ਹੁੰਦਾ ਵਿਦ ਵਾਇਰ ਕਨੈਕਟ ਕਰੋਗੇ, ਫਿਰ ਤੁਹਾਨੂੰ ਫੋਨ ਨਾਲ ਇੰਗੇਜ ਰਹਿਣਾ ਪੈਂਦਾ।
ਹਾਂ ਹਾਂ ਹਾਂ
ਇਹਦੇ ਵਿੱਚ ਇੰਗੇਜਮੈਂਟ ਨਹੀਂ ਹੋਏਗੀ ਕਸਟਮਰ ਦੀ ਬਿਲਕੁਲ ਵੀ। ਆਰਾਮ ਨਾਲ ਫੋਨ ਰੱਖਿਆ ਸਾਈਡ ਤੇ, ਜਸਟ ਤੁਸੀਂ ਆਪਣੇ ਆਪਣੀ ਡਰਾਈਵਿੰਗ ਤੇ ਫੋਕਸ ਕਰਕੇ ਈਜ਼ੀਲੀ ਤੁਸੀਂ ਇਹਨੂੰ ਕਾਰ ਨੂੰ ਡਰਾਈਵ ਕਰ ਸਕਦੇ ਹੋ।
ਜਿੱਦਾਂ ਅੱਜ ਕੱਲ ਜਿਹੜੀਆਂ Luxury ਗੱਡੀਆਂ ਹੈਗੀਆਂ, ਤਿੰਨ ਸੌ ਸੱਠ ਡਿਗਰੀ ਕੈਮਰਾਜ਼ ਲੱਗੇ ਹੈਗੇ, ਇਹਦੇ ਵਿੱਚ ਵੀ ਫੰਕਸ਼ਨ ਹੈ,
ਇਹਦੇ ਵਿੱਚ ਸਰ ਹਲੇ ਰਿਵਰਸ ਕੈਮਰਾ ਪਹਿਲੇ ਆ ਗਿਆ ਹੋਇਆ, ਪਰ ਇਹਦੇ ਵਿੱਚ ਜਿਹੜੀ ਕਨੈਕਟਿਡ ਟੈਕਨੋਲੋਜੀ ਹੈ, ਉਹ ਮਾਰਕੀਟ 'ਚ ਅਦਰ ਕਾਰ 'ਚ ਨਹੀਂ ਹੈ।
ਯਾਨੀ ਕਿ ਅਪਗ੍ਰੇਡਿੰਗ ਹੋਣੀ ਹੈ।
ਅਪਗ੍ਰੇਡਿੰਗ, ਇਹ ਆਲਰੇਡੀ ਅਪਗ੍ਰੇਡਡ ਕਾਰ ਹੈ ਜਿਹੜੀ ਆਪਣੀ ਆਪਣੀ ਜੋ ਇੰਟਰੋਡਕਟਰੀ ਪ੍ਰਾਈਸ ਹੈ ਨੌਨ ਟਰਬੋ ਦਾ, ਅੱਠ ਲੱਖ ਐਕਸ Showroom ਕੰਪਨੀ ਨੇ ਇਹਦੇ ਵਿੱਚ ਅਨਾਉਂਸ ਕੀਤਾ ਹੈ। ਅੱਠ ਲੱਖ ਤੋਂ ਬੇਸਿਕ ਮਾਡਲ ਸਟਾਰਟ ਹੈ ਐਂਡ ਇਸ ਸੈਗਮੈਂਟ ਦੇ ਵਿੱਚ ਸਭ ਤੋਂ ਬੈਸਟ ਮਾਡਲ ਹੈ ਕਿ ਅੱਠ ਲੱਖ ਦੇ ਵਿੱਚ ਕੋਈ ਅਬਵ ਚਾਰ ਮੀਟਰ ਸੈਗਮੈਂਟ ਦੀ ਕਾਰ ਨਹੀਂ ਦੇ ਰਿਹਾ। ਇਹ ਸਭ ਤੋਂ ਬੈਸਟ ਚੀਜ਼ ਹੈ ਇਸ ਇਸ ਕਾਰ ਦੀ ਕੰਫਰਟ।
ਤਾਂ ਬਿਲਕੁਲ ਅ, ਅਤੁਲ ਸਹਿਗਲ ਜਿਹੜੇ ਅ, ਆਕ੍ਰਿਤੀ ਵਰਲਡ ਦੇ ਜਿਹੜੇ ਓਨਰ ਹੈਗੇ ਨੇ, ਉਹ ਇਹ ਜਿਹੜੇ ਗੱਡੀ ਲਵਰ ਹੈਗੇ ਨੇ, ਜਿਹੜੇ Luxury ਗੱਡੀਆਂ ਨੂੰ ਪਿਆਰ ਕਰਦੇ ਨੇ, ਉਹ ਚਾਹਵਾਨ ਹੈਗੇ ਨੇ, ਉਹਨਾਂ ਵਾਸਤੇ ਇਹ ਗੱਡੀ ਲੈ ਕੇ ਆਏ ਆ Citroen ਕੰਪਨੀ ਦੀ।
ਜੀ ਜੀ
ਔਰ ਤਿੰਨ ਮਾਡਲ ਇਹਦੇ ਵਿੱਚ ਅੱਠ ਲੱਖ ਤੋਂ ਲੈ ਕੇ ਚੌਦਾਂ ਲੱਖ ਰੁਪਏ ਰੇਂਜ ਹੈਗੀ ਆ।
ਯੈਸ।
ਔਰ ਫੀਚਰਸ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਨਾਲ ਦੀ ਨਾਲ। ਮੈਂ ਅ, ਆਪਣੇ ਦੋਸਤ ਨੂੰ ਵੀ ਕਹਾਂਗਾ ਥੋੜ੍ਹਾ ਬਾਹਰ ਆ ਜਾਓ। ਜੀ, ਗੱਡੀ ਮੰਨ ਲਓ ਬਾਹਰ ਖੜੀ ਹੈ, ਸੜਕ ਤੇ ਖੜੀ ਹੈ, ਤੁਸੀਂ ਕਿਤੇ ਵਰਕਸ਼ਾਪ ਤੇ ਆਏ ਹੋ, ਕਿਸੇ ਦੁਕਾਨ ਤੇ ਆਏ ਹੋ, ਮੰਨ ਲਓ ਤੁਹਾਡੀ ਬਾਹਰ ਗੱਡੀ ਖੜੀ, ਧੁੱਪੇ ਖੜੀ, ਗਰਮ ਹੋ ਗਈ, ਤੁਸੀਂ ਮੋਬਾਈਲ ਟੱਚ ਕੀਤਾ, ਗੱਡੀ ਤੁਹਾਡੀ ਸਟਾਰਟ ਹੋ ਗਈ, ਏਸੀ ਦਾ ਸਟਾਰਟ ਹੋ ਗਿਆ।
ਹੋਰ ਕੀ ਚਾਹੀਦਾ ਹੈ? ਹੋਰ ਚੌਦਾਂ ਲੱਖ 'ਚ ਕੀ ਚਾਹੀਦਾ ਤੁਹਾਨੂੰ? ਈਵਨ ਅੱਠ ਲੱਖ ਰੁਪਏ ਕਾਰ ਦੀ ਰੇਂਜ ਸ਼ੁਰੂ ਹੋ ਰਹੀ ਹੈ ਤੇ ਅੱਠ ਤੋਂ ਚੌਦਾਂ ਲੱਖ ਦੇ ਵਿੱਚ I think ਉਹ ਸਾਰੇ ਫੀਚਰਸ ਨੇ ਜੋ ਜਿਹੜੇ ਕਸਟਮਰਸ ਨੇ ਉਹ ਵੀਹ ਲੱਖ ਦੀਆਂ ਗੱਡੀਆਂ 'ਚ ਭਾਲਦੇ ਨੇ।
ਬਿਲਕੁਲ ਬਿਲਕੁਲ।
ਸੋ ਇਹ Punjab 'ਚ ਪਹਿਲੀ ਡੀਲਰਸ਼ਿਪ ਹੈ ਅ, ਸਾਡੇ Jalandhar ਸ਼ਹਿਰ ਦੇ ਵਿੱਚ, ਤੇ ਮੈਂ ਚਾਹਾਂਗਾ ਕਿ ਜਿੰਨੇ ਵੀ ਲੋਕ ਨੇ, ਕਾਰ ਲਵਰਸ ਨੇ, ਉਹ ਇੱਕ ਵਾਰੀ Showroom ਜ਼ਰੂਰ ਵਿਜ਼ਿਟ ਕਰਨ ਤੇ ਉਹਨਾਂ ਦਾ ਆਪੇ ਮਨ ਕਰੇਗਾ ਫਿਰ ਯਾਰ ਇੰਨੇ ਫੀਚਰਸ।
ਮੈਂ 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 ਇਹ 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 ਅਪੀਲ ਮੈਂ ਵੀ ਕਰਾਂਗਾ ਕਿ ਜਿਹੜੇ Jalandhar ਵਾਸੀ ਹੈਗੇ ਨੇ, ਖਾਸ ਕਰਕੇ ਜਿਹੜੇ Luxury ਗੱਡੀਆਂ ਨੂੰ ਚਾਹੁੰਦੇ ਨੇ, ਉਹ ਇੱਕ ਵਾਰੀ Citroen ਕੰਪਨੀ ਦੇ ਇੱਥੇ ਜ਼ਰੂਰ ਆਉਣ। ਆਕ੍ਰਿਤੀ ਵਰਲਡ ਨਾਗਪੁਰ ਚੁੰਗੀ ਕਨੈਕਟ ਦਾ ਜਿਹੜਾ ਬ੍ਰੌਡਬੈਂਡ ਹੈਗਾ ਹੈ, ਕਨੈਕਟ ਆਫਿਸ ਉਹਦੇ ਬਿਲਕੁਲ ਨਾਲ ਹੈਗੀ ਹੈ। ਇੱਕ ਵਾਰੀ ਆ ਕੇ ਚੈੱਕ ਕਰ ਲਿਓ।
ਫੀਚਰ ਬਹੁਤ ਅੱਛੇ ਨੇ। ਅਹ ਜੇ ਪ੍ਰਾਈਸ ਦੀ ਰੇਂਜ ਕਰਾਂ, ਪ੍ਰਾਈਸ ਵੀ ਕੰਫਰਟ ਹੈਗਾ ਹੈ, ਬਹੁਤ ਵਧੀਆ ਪ੍ਰਾਈਸ ਰੇਂਜ ਹੈਗੀ ਆ। ਔਰ ਜੋ ਮੈਨੂੰ ਅਹ, ਖੁਸ਼ਾਂਤ ਨੇ ਦੱਸਿਆ ਕਿ ਗੱਡੀ ਜੇ ਬਾਹਰ ਖੜੀ ਗਰਮ ਹੋ ਗਈ ਆ ਤਾਂ ਮੋਬਾਈਲ ਤੋਂ ਤੁਸੀਂ ਆਪਰੇਟ ਕਰੋ, ਗੱਡੀ ਤੁਹਾਨੂੰ ਠੰਡੀ ਠਾਰ ਮਿਲੇਗੀ, ਏਸੀ ਚੱਲਦਾ ਹੈ।
ਤੇ ਬਾਕੀ ਇਸ ਗੱਡੀ ਬਾਰੇ ਇੱਕ ਇੱਕ ਡਿਟੇਲ ਬਰੀਕੀ ਦੀ ਸਵੇਰਾ ਔਨ ਵੀਲਸ ਐਪੀਸੋਡ ਅਸੀਂ ਸ਼ੂਟ ਕਰਾਂਗੇ, ਉਹਦੇ ਵਿੱਚ ਇੱਕ ਇੱਕ ਡਿਟੇਲ ਅਸੀਂ ਇਸ ਗੱਡੀ ਦੀ ਦਿਖਾਵਾਂਗੇ, ਇੱਕ ਇੱਕ ਪ੍ਰਾਈਸ ਰੇਂਜ ਦਿਖਾਵਾਂਗੇ, ਹਰ ਚੀਜ਼। ਤੇ ਉਨੀ ਦੇਰ ਤੱਕ ਤੁਸੀਂ ਆਓ ਇੱਥੇ।
ਹਿਮਾਂਸ਼ੂ, ਬੂਟ ਸਪੇਸ ਦੀ ਗੱਲ ਕਰਾਂ, ਚਾਰ ਸੌ ਸੱਤਰ।
ਬਹੁਤ ਮੈਂ ਸੁਣਿਆ ਬੱਲੇ ਬੱਲੇ ਬੱਲੇ, ਹੋਰ ਕੀ ਚਾਹੀਦਾ ਹੈ? ਜਾਨ ਲੈਣੀ ਇਸ ਨੂੰ।
ਤਾਂ ਬਿਲਕੁਲ ਗੱਲਬਾਤ ਕਰਦੇ ਹਾਂ ਅਸੀਂ ਅਹ, ਅਮਿਤ ਜੀ, ਅਮਿਤ ਜੀ ਗੱਲ ਕਰਦੇ ਹਾਂ। ਗੱਡੀ ਦਾ ਜੀ ਬਾਹਰ ਲੈ ਕੇ ਆਏ ਆ, बहुत बड़ी बढ़िया सेगमेंट लेके आए हैं साइकिल Jalandhar वासियों के लिए। Punjab का पहला जो Showroom है आकृति वर्ल्ड Citroen कंपनी जहाँ पे खुली है और गाड़ी का देख लिया है, चार सौ सत्तर का बूट स्पेस है, इंजन बढ़िया है और जो प्राइस रेंज की बात करें तो वो भी कमाल, बाकमाल।
ਜੀ ਸਰ, ਐਕਚੁਅਲੀ ਜੋ ਮੈਂ ਤੁਹਾਨੂੰ ਕੁਝ ਦੱਸਣਾ ਚਾਹੂੰਗਾ, ਮੈਂ ਬ੍ਰਾਂਡ ਦੀ ਹਿਸਟਰੀ ਬਾਰੇ ਦੱਸਣਾ ਚਾਹੂੰਗਾ। Citroen is a French brand ਔਰ ਇਸ ਐਸਟੈਬਲਿਸ਼ ਹੋਇਆ ਸੀ ਉੱਨੀ ਸੌ ਉੱਨੀ ਦੇ ਵਿੱਚ।
ਯਾਨੀ ਕਿ ਕਹਿਣ ਦਾ ਮਤਲਬ ਵੀ ਹੁਣ ਜਿਹੜੇ ਅਹ, ਪੰਜਾਬੀ ਆ ਉਹ ਫਰੈਂਚ ਗੱਡੀਆਂ 'ਚ ਘੁੰਮਣਗੇ, ਸਿੱਧੀ ਸਾਫ ਜਿਹੜੀ ਗੱਲ।
ਬਿਲਕੁਲ ਸਿੱਧੀ ਜਿਹੀ ਗੱਲ ਆ। ਔਰ ਆਪਣਾ ਜਿਹੜਾ Jalandhar, ਅਹ, ਟਾਂਡਾ, ਆਲਮੋਸਟ ਆਪਣਾ ਜਿਹੜਾ Punjab ਆ, ਸਾਰੀ ਐਨ ਆਰ I belt ਆ ਔਰ ਆਲਰੇਡੀ ਜਿਹੜਾ ਬ੍ਰਾਂਡ ਆ ਸੌ ਸਾਲ ਦੀ ਲੈਗੇਸੀ ਦੇ ਨਾਲ ਆ, ਇੱਕ ਸੌ ਇੱਕ ਕੰਟਰੀਜ਼ ਦੇ ਵਿੱਚ ਅਵੇਲੇਬਲ ਆ। ਤੇ ਆਪਣੇ ਜਿੰਨੇ ਵੀ ਐਨ ਆਰ I ਭਰਾ ਆ ਸਾਰੇ, ਅਹ, ਸਾਰਿਆਂ ਨੂੰ ਆਲਮੋਸਟ Citroen ਬਾਰੇ ਪਤਾ ਆ। Citroen ਆਲਰੇਡੀ ਸਤਾਰਾਂ ਬ੍ਰਾਂਡਸ ਨੂੰ ਲੈ ਕੇ ਚੱਲਦਾ ਆ, ਕਵਰ ਕਰਦਾ ਆ। ਜਿੱਦਾਂ ਵੋਕਸਵੈਗਨ ਦੇ ਆਉਂਦੇ ਆ, ਇੱਦਾਂ ਹੀ ਸਤਾਰਾਂ ਕੰਪਨੀਆਂ ਨੂੰ ਹੈਂਡਲ ਕਰਦਾ ਆ Citroen।
ਤਾਂ ਬਿਲਕੁਲ
ਔਰ ਇਹ ਜਿਹੜਾ ਆਪਣਾ ਆਕ੍ਰਿਤੀ ਵਰਲਡ ਹੈ, ਇਹ Punjab ਦੀ ਫਸਟ ਡੀਲਰਸ਼ਿਪ ਹੈਗੀ ਹੈ ਅਹ ਜਿਹਨੇ Citroen ਨੂੰ ਲਿਆ ਹੈਗਾ ਆ। ਆਲਰੇਡੀ ਆਕ੍ਰਿਤੀ ਵਰਲਡ ਛੱਬੀ ਸਾਲ ਤੋਂ ਆਟੋਮੋਬਾਈਲ ਇੰਡਸਟਰੀ ਦੇ ਅੰਦਰ ਹੈ ਔਰ ਆਪਣੇ ਕਸਟਮਰਸ ਨੂੰ ਸਰਵਿਸ ਦਾ ਹਮੇਸ਼ਾ ਪ੍ਰੋਮਿਸ ਕਰਦਾ ਹੈ।
Thank you ਗੱਲਬਾਤ ਕਰਨ ਲਈ। ਤਾਂ ਅਹ, ਪੰਜਾਬੀਆਂ ਲਈ, ਖਾਸ ਕਰਕੇ Jalandhar ਦੇ ਆਸ-ਪਾਸ, ਦੁਆਬੇ ਦੀ ਗੱਲ ਕਰ ਲੈਂਦੇ ਆ, ਦੁਆਬੇ ਦੇ ਲੋਕਾਂ ਲਈ ਇੱਕ ਅੱਛੀ ਖਬਰ ਹੈ। Citroen ਕੰਪਨੀ ਆਕ੍ਰਿਤੀ ਵਰਲਡ ਦੇ ਬੈਨਰ ਹੇਠਾਂ Jalandhar ਦੇ ਬਾਈਪਾਸ ਤੇ ਆਪਣੇ ਪੈਰ ਜਮਾ ਚੁੱਕੀ ਹੈ। ਜਲਦੀ ਜਲਦੀ ਇੱਥੇ ਆ ਜਾਓ, ਗੱਡੀ ਚੈੱਕ ਕਰੋ। ਅੱਠ ਲੱਖ ਰੁਪਏ ਤੋਂ ਐਕਸ Showroom ਪ੍ਰਾਈਸ ਹੈਗਾ, ਚੌਦਾਂ ਲੱਖ ਰੁਪਏ ਦੀ ਤਾਂ ਜਿਹੜੀ ਫੁੱਲੀ ਆਟੋਮੈਟਿਕ ਗੱਡੀ ਬਾਹਰ ਖੜੀ, ਜਿਹਦੀ ਅਸੀਂ ਤੁਹਾਨੂੰ ਤਸਵੀਰਾਂ ਵੀ ਦਿਖਾ ਰਹੇ ਹਾਂ। ਔਰ ਜਲਦ ਤੋਂ ਜਲਦ ਆ ਕੇ ਇਹਦੀ ਇੱਕ ਵਾਰੀ ਟੈਸਟ ਡਰਾਈਵ ਲੈ ਲਓ ਤਾਂ ਪਤਾ ਚੱਲ ਜਾਏਗਾ ਵਾਕਈ ਗੱਡੀ ਹੈ। ਨਵੀਂ ਤਾਜ਼ਾ ਅਪਡੇਟ ਲਈ ਦੇਖਦੇ ਰਹੋ dainiksavera ਟੀਵੀ। ਮਿਲੋ ਜੋ ਇਜਾਜ਼ਤ, ਧੰਨਵਾਦ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।